ਕਣਕ ਦੀ ਕਟਾਈ ਦਾ ਸੀਜ਼ਨ ਸ਼ੁਰੂ ਹੈ ਅਤੇ ਇਸ ਦੀ ਸੁਰੱਖਿਅਤ ਕਟਾਈ ਨੂੰ ਵੇਖਦਿਆਂ ਹੋਇਆਂ ਕਿਸੇ ਅਣਸੁਖਾਵੀਂ ਘਟਨਾ ਵਾਪਰਨ ਤੋਂ ਬਚਾਉਣ ਲਈ ਪਾਵਰਕਾਮ ਬਿਜਲੀ ਦੇ ਕੱਟ ਲਗਾਵੇ। ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਚੇਅਰਮੈਨ ਤੋਂ ਇਹ ਮੰਗ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਪੰਜਾਬ ਦੇ ਕਾਰਜਕਾਰੀ ਮੈਂਬਰ ਦਰਸ਼ਨ ਸਿੰਘ ਮੀਆਂ ਸਿੰਘ ਵਾਲਾ ਨੇ ਕਰਦਿਆਂ ਕਿਹਾ ਕਿ ਇਸ ਸਮੇਂ ਕਿਸਾਨਾਂ ਦੀ ਕਣਕ ਪੂਰੀ ਤਰ੍ਹਾਂ ਪੱਕ ਕੇ ਕੱਟਣ ਲਈ ਤਿਆਰ ਖੜ੍ਹੀ ਹੈ ਤੇ ਪਿਛਲੇ ਸਮੇਂ ਦੌਰਾਨ ਪੰਜਾਬ ਵਿੱਚ ਆਏ ਹਨੇਰੀ, ਝੱਖੜ ਅਤੇ ਗੜੇਮਾਰੀ ਕਾਰਨ ਭਾਵੇਂ ਕੁਝ ਥਾਵਾਂ ਤੇ ਕਿਸਾਨਾਂ ਦੀ ਕਣਕ ਦੀ ਫਸਲ ਦਾ ਕਾਫੀ ਨੁਕਸਾਨ ਹੋਇਆ ਹੈ, ਪਰ ਇਸ ਦੇ ਬਾਵਜੂਦ ਕਿਸਾਨਾਂ ਨੇ ਕੁਦਰਤ ਦਾ ਭਾਣਾ ਮੰਨਦਿਆਂ ਹੋਇਆਂ ਇਹ ਨੁਕਸਾਨ ਸਹਿਣ ਕੀਤਾ ਹੈ। ਦਰਸ਼ਨ ਸਿੰਘ ਮੀਆਂ ਸਿੰਘ ਵਾਲਾ ਨੇ ਕਿਹਾ ਹੈ ਕਿ ਕਣਕ ਦੀ ਕਟਾਈ ਦੇ ਮੱਦੇਨਜ਼ਰ ਬਿਜਲੀ ਕੱਟਣ ਸੰਬੰਧੀ ਉਹਨਾਂ ਦੀ ਤਹਿਸੀਲ ਪੱਧਰ ਤੇ ਪਾਵਰਕਾਮ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਨੇ ਦੱਸਿਆ ਹੈ ਕਿ ਕੱਟ ਲਗਾਉਣ ਦੀ ਪਰਮਿਟ ਲੈਣ ਦਾ ਅਧਿਕਾਰ ਕੇਵਲ ਜ਼ਿਲ੍ਹਾ ਪੱਧਰ ਤੇ ਅਧਿਕਾਰੀਆਂ ਕੋਲ ਹੀ ਹੈ। ਉਹਨਾਂ ਦੱਸਿਆ ਕਿ ਅਜਿਹਾ ਹੋਣ ਨਾਲ ਜੇਕਰ ਕਿਸੇ ਪਿੰਡ ਜਾਂ ਕਿਸੇ ਤਹਿਸੀਲ ਪੱਧਰ ਤੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਬਹੁਤ ਭਾਰੀ ਨੁਕਸਾਨ ਹੋਣ ਦਾ ਖਦਸ਼ੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਪ੍ਰੈਸ ਦਫ਼ਤਰ ਜੀਰਾ ਦੇ ਵਿੱਚ ਅਸੀਂ ਕਾਨਫਰੰਸ ਕਰ ਰਹੇ ਹਾਂ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਸਾਰੀ ਟੀਮ ਬੈਠੀ ਹੈ। ਅਸੀਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਮੁੱਖ ਫਸਲ ਆ ਕਣਕ ਦੀ, ਉਹ ਪੱਕ ਕੇ ਤਿਆਰ ਹੋ ਗਈ ਆ ਤੇ ਜਿਹੜੀਆਂ ਪਿੱਛੋਂ ਹਦਾਇਤਾਂ ਚੇਅਰਮੈਨ ਸਾਹਿਬ ਵੱਲੋਂ ਉਹ ਬਹੁਤ ਸਖਤ ਆ ਗਈਆਂ ਵੀ ਜਿਹੜਾ ਪਰਮਿਟ ਅੱਗੇ ਜੇਈ ਹਰੇਕ ਫੀਡਰ ਤੇ ਪਰਮਿਟ ਲੈ ਲੈਂਦੇ ਸੀ ਤੇ ਪਿੱਛੋਂ ਹਦਾਇਤਾਂ ਇਹ ਕਰਤੀਆਂ ਵੀ ਕਿਸੇ ਨੂੰ ਪਰਮਿਟ ਐਸਈ ਤੋਂ ਬਗੈਰ ਨਹੀਂ ਦੇਣਾ। ਮੈਂ ਇਸ ਕਰਕੇ ਚੇਅਰਮੈਨ ਸਾਹਿਬ ਨੂੰ, ਬਿਜਲੀ ਬੋਰਡ ਦੇ ਉੱਚ ਅਧਿਕਾਰੀਆਂ ਨੂੰ, ਚੀਫ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜੀ ਇਹ ਸਾਰੀ 15 ਕੁ ਦਿਨ ਦੀ ਗੱਲ ਹੁੰਦੀ ਆ, ਫਸਲ ਬਿਲਕੁਲ ਬਿਲਕੁਲ ਪੱਕ ਕੇ ਤਿਆਰ ਹੋ ਗਈ ਆ। ਆਪਾਂ ਢੰਗ ਦੇ ਨਾਲ ਜਿਵੇਂ ਅੱਗੇ ਆਪਾਂ ਪਰਮਿਟ ਲੈ ਲੈਂਦੇ 9 ਵਜੇ ਤੋਂ ਲੈ ਕੇ ਤੇ ਸ਼ਾਮੀ ਤਕਰੀਬਨ 5:30, 6 ਵਜੇ ਤੱਕ, ਓਨੇ ਚਿਰ ਨੂੰ ਦਿਨ ਠਰ ਜਾਂਦਾ ਤੇ ਰਾਤ ਨੂੰ ਸਪਲਾਈ ਦਿੱਤੀ ਜਾਂਦੀ ਆ। ਇਸ ਕਰਕੇ ਇਹ ਬੇਨਤੀ ਆ ਵੀ ਜਿਹੜਾ ਇਹ ਫਰਮਾਨ ਆ, ਜਿਹੜਾ ਇਹਨਾਂ ਨੇ ਹੁਕਮ ਚਾੜ੍ਹਿਆ ਵੀ ਕੋਈ ਜੇਈ ਜਿਹੜਾ ਤਹਿਸੀਲ ਲੈਵਲ ਤੇ ਕੋਈ ਜੇਈ ਐਸਡੀਓ ਪਰਮਿਟ ਨਹੀਂ ਲੈ ਸਕਦਾ। ਇਸ ਕਰਕੇ ਹੱਥ ਬੰਨ੍ਹ ਕੇ ਅਸੀਂ ਕਿਸਾਨਾਂ ਵੱਲੋਂ ਬੇਨਤੀ ਕਰਦੇ ਆ ਤੇ ਮੈਂ ਕਿਸਾਨਾਂ ਨੂੰ ਵੀ ਨਾਲ ਬੇਨਤੀ ਕਰਦਾ ਵੀ ਆਪਣੇ ਟਰਾਂਸਫਾਰਮਰਾਂ ਦੀਆਂ ਸੁੱਚਾਂ ਜਿਹੜੀਆਂ ਉਹ ਤਕਰੀਬਨ ਜਿੱਥੇ ਕੱਲੀ ਕਣਕ ਆ ਉਹ ਕੱਟ ਕੇ ਰੱਖੋ, ਜਿੱਥੇ ਸਬਜ਼ੀ ਆ ਉਹ ਸਾਡੀ ਮਜਬੂਰੀ ਉਹ ਸਾਨੂੰ ਲਾਉਣੀਆਂ ਪੈਂਦੀਆਂ, ਉਹਨਾਂ ਦੇ ਦਾਲੇ ਪਤਾਲੇ ਥੋੜ੍ਹਾ ਬੜਾ ਥਾਂ ਕਣਕ ਦਾ ਵੱਢ ਕੇ। ਤੇ ਇਹ ਵਾਰ-ਵਾਰ ਮੇਰੀ ਜਿਹੜੀ ਕੱਲ੍ਹ ਚੀਫ ਸਾਹਿਬ ਨਾਲ ਵੀ ਮੈਂ ਬੇਨਤੀ ਕੀਤੀ, ਜਿਹੜੇ ਸਬਜ਼ੀਆਂ ਵਾਲੇ ਫੀਡਰ ਆ ਉਹ ਅੱਗੇ ਵੀ ਸਾਡੇ ਸਵੇਰੇ 4 ਵਜੇ ਤੋਂ 8:30 ਵਜੇ ਤੱਕ ਚੱਲਦੇ ਆ, ਉਹ ਵੀ ਤੜਕੇ ਚਲਾਏ ਜਾਣ ਤਰੇਲੇ ਤਰੇਲੇ। ਵੀ ਸਾਨੂੰ ਇਹੀ ਹੈ ਵੀ ਜਿਹੜੀ ਵੱਡੀ ਘਟਨਾ ਜਿਹੜੀ ਆ ਕੱਲ੍ਹ ਨੂੰ ਇਹੋ ਜਿਹੀ ਪ੍ਰਮਾਤਮਾ ਨਾ ਵਾਪਰੇ। ਮਸਾਂ ਹੀ ਜਿਹੜਾ ਸਾਡਾ ਇਹ ਜਿਹੜਾ ਫਸਲ ਵੱਲ ਵੇਖ ਕੇ ਕਿੰਨੀਆਂ ਵਾਵਾਂ, ਕਿੰਨੀਆਂ ਹਨੇਰੀਆਂ ਵਗੀਆਂ, ਗੜੇ ਆਏ, ਜਿਹੜੀ ਫਸਲ ਮਤਲਬ ਸਿਰੇ ਲੱਗੀ। ਇਸ ਕਰਕੇ ਸਾਡੀ ਬੇਨਤੀ ਆ, ਚੇਅਰਮੈਨ ਸਾਹਿਬ ਨੂੰ ਬੇਨਤੀ ਆ, ਸਾਰੇ ਉੱਚ ਅਧਿਕਾਰੀਆਂ ਨੂੰ, ਬਿਜਲੀ ਬੋਰਡ ਦੇ ਨੂੰ ਇਹ ਬੇਨਤੀ ਕਰਦੇ ਆ ਵੀ ਇਹ ਜਿਹੜਾ ਫਰਮਾਨ ਆ ਵਾਪਸ ਲਿਆ ਜਾਵੇ ਤੇ ਰਲ ਮਿਲ ਕੇ। ਇਹ ਸਮੱਸਿਆ ਤਾਂ ਜ਼ਿਆਦਾ ਆਈ ਆ ਵੀ ਪਿੰਡਾਂ ਦੇ ਵਿੱਚ ਸ਼ੈਲਰ ਬਹੁਤ ਲੱਗ ਚੁੱਕੇ ਆ ਤੇ ਸ਼ੈਲਰ ਵਾਲੇ ਜਿਹੜਾ ਉਹ ਸਰਕਾਰ ਤੇ ਦਬਾਅ ਪਾਉਂਦੇ ਆ ਤੇ ਕੋਈ ਨਹੀਂ, 10-15 ਦਿਨਾਂ ਦੀ ਗੱਲ ਆ, ਜੇ ਆਪਣਾ ਫਸਲ ਦਾ ਹੀ ਕੋਈ ਨੁਕਸਾਨ ਹੋ ਗਿਆ ਉਹਦੇ ਵਿੱਚ ਫਿਰ ਵੀ ਤਾਂ ਜਦੋਜਹਿਦ ਹੋ ਕੇ ਤੁਸੀਂ ਵਾਪਸ ਲੈਣਾ। ਇਸ ਕਰਕੇ ਮਾਨ ਸਰਕਾਰ ਨੂੰ ਬੇਨਤੀ ਕਰਦੇ ਵੀ ਫਰਮਾਨ ਜਿਹੜਾ ਹੈ ਹੁਕਮ ਚਾੜਿਆ ਜਿਹੜਾ ਹੈ ਵਾਪਸ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।